ਅੱਜ ਰਾਤ ਤੋਂ ਪੂਰੇ ਦੇਸ਼ ਦੇ ਵਿੱਚ 5 ਦਿਨਾਂ ਦੇ ਲਈ ਪਾਸਪੋਰਟ ਸੇਵਾਵਾਂ ਨੇ ਜਿਹੜੀਆਂ ਬੰਦ ਹੋ ਜਾਣਗੀਆਂ। ਜੀ ਹਾਂ, ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅੱਜ ਰਾਤ ਤੋਂ ਦੇਸ਼ ਦੇ ਵਿੱਚ 5 ਦਿਨਾਂ ਦੇ ਲਈ ਪਾਸਪੋਰਟ ਸੇਵਾਵਾਂ ਨੇ ਜਿਹੜੀਆਂ ਉਹ ਬੰਦ ਹੋਣ ਜਾ ਰਹੀਆਂ ਨੇ। technical maintenance ਕਾਰਨ ਕਿਹਾ ਜਾ ਰਿਹਾ ਹੈ ਕਿ ਇਹ ਸੇਵਾਵਾਂ ਨੇ ਜਿਹੜੀਆਂ ਬੰਦ ਰਹਿਣਗੀਆਂ। ਅੱਜ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ ਤੱਕ ਪਾਸਪੋਰਟ ਸੇਵਾਵਾਂ ਨੇ ਜਿਹੜੀਆਂ ਉਹ ਬੰਦ ਰਹਿਣਗੀਆਂ। ਸੇਵਾ ਪੋਰਟਲ ਹੈ ਜਿਹੜਾ ਉਹ ਬੰਦ ਰਹੇਗਾ। Passport Department ਦੇ ਵੱਲੋਂ ਇਹ ਐਡਵਾਈਜ਼ਰੀ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ ਤੇ ਪਾਸਪੋਰਟ ਦੇ ਨਾਲ ਜੁੜੇ ਜਿੰਨੇ ਵੀ ਕੰਮ ਨੇ ਹੁਣ 5 ਦਿਨਾਂ ਤੱਕ ਨਹੀਂ ਹੋ ਸਕਣਗੇ। 5 ਦਿਨਾਂ ਲਈ ਤੁਹਾਨੂੰ ਇੰਤਜ਼ਾਰ ਕਰਨਾ ਹੋਵੇਗਾ ਤੇ ਜੇਕਰ ਤੁਹਾਡੀ ਅਪਾਇੰਟਮੈਂਟ ਕੱਲ੍ਹ ਦੀ ਹੈ ਜਾਂ ਅਗਲੇ ਕਿਸੇ ਵੀ ਦਿਨ ਦੀ ਹੈ, 2 ਸਤੰਬਰ ਤੋਂ ਵਿਚਲੇ ਕਿਸੇ ਵੀ ਦਿਨ ਦੀ ਹੈ, ਤਾਂ ਉਹ ਤੁਹਾਡੀ ਅਪਾਇੰਟਮੈਂਟ ਹੈ ਜਿਹੜੀ ਉਹ ਰੀਸ਼ਡਿਊਲ ਕਰ ਦਿੱਤੀ ਜਾਵੇਗੀ। ਉਸ ਦੀ ਜਗ੍ਹਾ ਤੁਹਾਨੂੰ ਕੋਈ ਹੋਰ ਜਿਹੜੀ ਅਪਾਇੰਟਮੈਂਟ ਆ ਉਹ ਮਿਲ ਜਾਵੇਗੀ ਜਿਹੜੀ 2 ਤਰੀਕ ਤੋਂ ਬਾਅਦ ਦੀ ਹੋਵੇਗੀ। ਤਾਂ ਕਹਿ ਸਕਦੇ ਹਾਂ ਕਿ ਜਿਹੜੇ ਐਪਲੀਕੈਂਟਸ ਨੇ ਉਹਨਾਂ ਦੇ ਲਈ ਥੋੜੀ ਮੁਸ਼ਕਲਾਂ ਆਉਣਗੀਆਂ, ਪਰ ਜਿਹੜੀ ਪਿੱਛੋਂ ਪੋਰਟਲ ਦੀ ਸੇਵਾ ਹੈ ਉਹ ਇਸ ਲਈ ਬੰਦ ਕੀਤੀ ਗਈ ਹੈ ਕਿਉਂਕਿ ਜਿਹੜਾ technical maintenance ਇਸ਼ੂ ਹੈ ਉਹ ਆ ਰਿਹਾ ਹੈ, ਜਿਸ ਦੇ ਕਰਕੇ 5 ਦਿਨਾਂ ਦੇ ਲਈ ਜਿਹੜੀਆਂ ਪਾਸਪੋਰਟ ਸੇਵਾਵਾਂ ਨੇ ਪੂਰੇ ਦੇਸ਼ ਦੇ ਵਿੱਚ ਬੰਦ ਹੋ ਜਾਣਗੀਆਂ। 5 ਦਿਨ ਯਾਨੀ ਕਿ ਅੱਜ ਰਾਤ 8 ਵਜੇ ਤੋਂ ਲੈ ਕੇ 2 ਸਤੰਬਰ ਤੱਕ ਇਹ ਜਿਹੜੀਆਂ ਸੇਵਾਵਾਂ ਨੇ ਉਹ ਬੰਦ ਰਹਿਣਗੀਆਂ। 2 ਸਤੰਬਰ ਨੂੰ ਇਹ 6 ਵਜੇ ਜਿਹੜਾ ਪੋਰਟਲ ਹੈ ਉਹ ਦੁਬਾਰਾ ਖੁੱਲ੍ਹੇਗਾ ਤੇ ਕਿਹਾ ਜਾ ਰਿਹਾ ਹੈ ਕਿ Passport Department ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰਕੇ ਲੋਕਾਂ ਨੂੰ ਇੱਕ ਇਤਲਾਹ ਕਰ ਦਿੱਤੀ ਗਈ ਹੈ ਕਿ ਹਾਲੇ ਜਿਹੜੇ ਪਾਸਪੋਰਟ ਨੇ ਉਹ ਨਹੀਂ ਬਣਨਗੇ ਤੇ ਇਸ ਦੇ ਲਈ ਪਾਸਪੋਰਟ ਦਫ਼ਤਰ ਨਾ ਆਇਆ ਜਾਵੇ ਤੇ ਜਿਨ੍ਹਾਂ ਦੀ ਅਪਾਇੰਟਮੈਂਟ ਹੈਗੀ ਆ ਉਹਨਾਂ ਨੂੰ ਰੀਸ਼ਡਿਊਲ ਕਰ ਦਿੱਤਾ ਜਾਵੇਗਾ ਤੇ ਅਗਲੀ ਅਪਾਇੰਟਮੈਂਟ ਬਾਰੇ ਐਪਲੀਕੈਂਟ ਨੂੰ ਦੱਸ ਦਿੱਤਾ ਜਾਵੇਗਾ।